ਆਪਣੇ ਵਿੱਚ ਅ, ਬਲਾਕ ਪ੍ਰਧਾਨ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ। ਅ, ਸਰ, ਅੱਜ ਜੋ ਮਤਲਬ ਇੱਥੇ ਜੋ ਅਮਿਤ ਸ਼ਾਹ ਦੇ ਖਿਲਾਫ ਉਹਨਾਂ ਨੇ ਗਲਤ ਸ਼ਬਦਾਵਲੀ ਵਰਤੀ ਸੀਗੀ, ਉਹਦੇ ਖਿਲਾਫ ਤੁਸੀਂ ਅੱਜ ਅ, ਰੋਸ ਪ੍ਰਦਰਸ਼ਨ ਕੀਤਾ ਇੱਥੇ, ਤੇ ਉਹਦੇ ਬਾਰੇ ਤੁਸੀਂ ਕੀ ਟਿੱਪਣੀ ਦੇਣਾ ਚਾਹੋਗੇ?
ਦੇਖੋ ਜੀ, ਅਮਿਤ ਸ਼ਾਹ ਆਪਣੇ ਗ੍ਰਹਿ ਮੰਤਰੀ ਨੇ ਦੇਸ਼ ਦੇ, ਉਹਨਾਂ ਦੇ ਮੂੰਹ ਦੇ ਵਿੱਚੋਂ ਇਹੋ ਜਿਹੀ ਸ਼ਬਦਾਵਲੀ ਜਿਹੜੀ ਬੋਲੀ ਉਹਨਾਂ ਨੇ, ਉਹ ਸ਼ੋਭਾ ਨਹੀਂ ਦਿੰਦੀ, ਕਿਉਂਕਿ ਉਹਨਾਂ ਜਿਹੜੀ ਸਰਕਾਰ ਦੇ ਵਿੱਚ ਨੁਮਾਇੰਦੇ ਨੇ, ਉਹਨਾਂ ਨੂੰ ਸਾਰੇ ਤਬਕਿਆਂ ਨੂੰ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਸੰਵਿਧਾਨ ਇੱਕ ਇਹੋ ਜਿਹਾ ਆਪਾਂ ਨੂੰ ਇੱਕ ਕਨਸਟੀਟਿਊਸ਼ਨ ਮਿਲਿਆ ਜਿਹੜਾ ਜਿਹਦੇ ਆਪਾਂ ਉਹਦੇ ਹਿਸਾਬ ਦੇ ਨਾਲ ਚੱਲਦੇ ਹਾਂ। ਤੇ ਜੇ ਆਪਾਂ ਉਹਦੇ ਉਹ ਜਿਹੜੇ ਜਿਨ੍ਹਾਂ ਨੂੰ ਅਹ, ਬਣਾਉਣ ਵਾਲੇ ਉਹਨਾਂ ਦੇ ਸਿਰਜਣਹਾਰ ਨੇ, ਜੇ ਆਪਾਂ ਉਹਨਾਂ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ, ਇਹੋ ਜਿਹੇ ਅਹ, ਮੰਤਰੀ ਐਡੇ ਵੱਡੇ ਪਦ ਦੇ ਉੱਤੇ ਸ਼ੋਭਾ ਨਹੀਂ ਦਿੰਦੀ। ਅਸੀਂ ਉਸ ਚੀਜ਼ ਦਾ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ, ਸਾਰੇ ਤਬਕਿਆਂ ਨੇ, ਸਾਰੇ ਭਾਈਚਾਰੇ ਨੇ ਰਲ ਕੇ, ਉਹ ਸਾਰਿਆਂ ਦੇ ਵਿੱਚ ਰੋਸ ਹੈ।
ਸਰ, ਤੁਸੀਂ ਕਿਹੜਾ ਰੋਡ ਕਰ ਰਹੇ ਹੋ, ਪੈਦਲ ਮਾਰਚ ਕਰ ਰਹੇ ਹੋ ਕਿ ਕਿੱਥੇ ਤੱਕ ਆਪਾਂ ਕਰ ਰਹੇ ਹੋ?
ਅਸੀਂ ਸਾਡੇ ਸ਼ਹਿਰੀ ਪ੍ਰਧਾਨ ਹੈਪੀ ਜੀ, ਇਹ ਉਹਨਾਂ ਦੀ ਦੁਕਾਨ ਹੈ ਮੰਡੀ ਦੇ ਵਿੱਚ, ਉੱਥੋਂ ਲੈ ਕੇ ਅਸੀਂ ਜਾਖਲ ਰੋਡ ਸਾਰਾ ਕਵਰ ਕੀਤਾ ਹੈ ਤੇ ਸਾਰਾ ਹੀ ਜਿਹੜਾ ਮੇਨ ਰੋਡ ਪਟਿਆਲਾ ਜਿਹੜਾ ਅਸੀਂ ਇੱਕ ਭਗਤ ਸਿੰਘ ਚੌਂਕ ਤੋਂ ਅੱਗੇ ਜਿਹੜੇ ਲਗਭਗ ਦੋ ਕਿਲੋਮੀਟਰ ਲੰਬੇ
ਠੀਕ ਹੈ ਸਰ। ਠੀਕ ਹੈ। ਤਾਂ ਤੁਹਾਨੂੰ ਕੀ ਲੱਗਦਾ ਵੀ ਜੇ ਗੱਲ ਗੱਲ ਆਪਣੀ ਇੱਥੇ ਨਹੀਂ ਪਹੁੰਚਦੀ ਤਾਂ ਰਾਸ਼ਟਰੀ ਲੈਵਲ ਤੱਕ ਤੁਸੀਂ ਆਪਣੀ ਇਹ ਗੱਲ ਪਹੁੰਚਾਓਗੇ?
ਸਾਡੇ ਹਾਈ ਕਮਾਂਡ ਦੇ ਵੱਲੋਂ ਕਰਨਾਟਕਾ ਦੇ ਵਿੱਚ ਇੱਕ ਰੈਲੀ ਰੱਖੀ ਗਈ, ਅਸੀਂ ਉਹਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ। ਜਿਵੇਂ ਸਾਨੂੰ ਪਾਰਟੀ ਹੁਕਮ ਲਾਏਗੀ, ਅਗਲਾ ਜਿਹੜਾ ਸਾਡਾ ਹੋਏਗਾ, ਅਸੀਂ ਰੋਸ ਮੁਜ਼ਾਹਰੇ ਇਸ ਤਰ੍ਹਾਂ ਕਰਾਂਗੇ ਜੋ ਪਾਰਟੀ ਹੁਕਮ।
ਤੇ ਆਪਣੇ ਵਿੱਚ ਸ਼ਹਿਰੀ ਪ੍ਰਧਾਨ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਥੋੜੀ ਟਿੱਪਣੀ ਵੀ ਤੁਸੀਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈ।
ਜੋ ਇੱਥੇ ਸਾਰੀ ਸੰਗਤ ਹਲਕਾ ਸ਼ੁਤਰਾਣਾ ਦੇ ਵਿੱਚ ਆ ਕੇ ਪਹੁੰਚੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਅਮਿਤ ਸ਼ਾਹ ਜੀ ਨੇ ਵਿਰੋਧ ਕੀਤਾ ਹੈ, ਉਹਦੇ ਸੰਬੰਧ ਵਿੱਚ ਆਏ ਨੇ ਸਾਰੇ। ਬਹੁਤ ਰੋਸ ਪ੍ਰਦਰਸ਼ਨ ਕੀਤਾ ਹੈ। ਅਮਿਤ ਸ਼ਾਹ ਜੀ ਨੂੰ ਹੁਣੇ ਅਸਤੀਫਾ ਦੇਣਾ ਚਾਹੀਦਾ ਹੈ, ਮੈਂ ਤਾਂ ਇਹੀ ਮੰਗ ਕਰਦਾ।
ਠੀਕ ਹੈ, ਇਹਨਾਂ ਨੇ ਇਹਨਾਂ ਨੇ ਇਹੀ ਕਿਹਾ ਹੈ ਕਿ ਜੋ ਅਮਿਤ ਸ਼ਾਹ ਵੱਲੋਂ ਜੋ ਗਲਤ ਸ਼ਬਦਾਵਲੀ ਵਰਤੀ ਗਈ ਹੈ ਤੇ ਉਹਨਾਂ ਨੂੰ ਇੱਥੇ ਰਿਜ਼ਾਈਨ ਦੇਣਾ ਚਾਹੀਦਾ ਹੈ। ਤੇ ਜੋ ਬਾਕੀ ਦੀ ਜਾਣਕਾਰੀ ਆਪਾਂ ਇੱਥੇ ਹੋਰ ਵੀ ਸੀਨੀਅਰ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਡੇ ਨਾਲ ਇੱਥੇ ਦੀਆਂ ਜੋ ਤਸਵੀਰਾਂ ਨੇ ਅਸੀਂ ਸ਼ੇਅਰ
ਮੇਰਾ ਨਾਮ ਬਲਰਾਜ ਸਿੰਘ ਗੇਤਾ ਜੀ ਤੇ ਮੈਂ ਕਾਂਗਰਸ ਪਾਰਟੀ ਦਾ ਬਲਾਕ ਪ੍ਰਧਾਨ ਰਿਹਾ ਹੁਣ ਕਾਂਗਰਸ ਪਾਰਟੀ ਨਾਲ ਕੰਮ ਕਰ ਰਿਹਾ।
ਤੇ ਸਾਰੇ ਹੀ ਭਗਤ ਜਨਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਵਿਸ਼ਾਲ ਨਿਸ਼ਾਨ ਸ਼ੋਭਾ ਯਾਤਰਾ ਦੇ ਵਿੱਚ ਆਪਣੇ ਪੂਰੇ ਪਰਿਵਾਰ ਸਹਿਤ ਇਸ ਸ਼ੋਭਾ ਯਾਤਰਾ ਦੇ ਵਿੱਚ ਚੱਲਣਾ ਹੈ ਅਤੇ ਸ਼ੋਭਾ ਯਾਤਰਾ ਦੀ ਰੌਣਕ।
ਸਰ, ਜੋ ਅੱਜ ਮਤਲਬ ਰੋਸ ਪ੍ਰਦਰਸ਼ਨ ਇੱਥੇ ਕੀਤਾ ਗਿਆ ਹੈ ਅਮਿਤ ਸ਼ਾਹ ਕੇਂਦਰ ਸਰਕਾਰ ਦੇ ਖਿਲਾਫ, ਉਹਦੇ ਬਾਰੇ ਕੀ ਮਤਲਬ ਦਾ ਮੇਨ ਮੁੱਦਾ
ਅਮਿਤ ਸ਼ਾਹ ਨੇ ਡਾਕਟਰ ਅੰਬੇਦਕਰ ਜੀ ਨੂੰ ਬਹੁਤ ਭੱਦੇ ਸ਼ਬਦ ਬੋਲੇ ਸਨ ਲੋਕ ਸਭਾ ਦੇ ਵਿੱਚ। ਇਸ ਕਰਕੇ ਸਾਰੇ ਹੀ ਦੇਸ਼ ਵਾਸੀਆਂ ਦੇ ਦਿਲਾਂ ਵਿੱਚ ਗੁੱਸਾ ਹੈ ਕਿ ਇਹਨਾਂ ਨੇ ਸਦਾ ਹੀ ਮਤਲਬ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਨ੍ਹਾਂ ਕੁਰਬਾਨੀਆਂ ਦੇ ਕੇ ਕਿੱਡਾ ਵੱਡਾ ਭਾਰਤ ਦਾ ਇਤਿਹਾਸ ਸਿਰਜਿਆ, ਸੰਵਿਧਾਨ ਲਿਖਿਆ, ਉਹਦੇ ਵਿਰੁੱਧ ਬੋਲੇ ਨੇ ਜੀ। ਇਸ ਕਰਕੇ ਲੋਕਾਂ ਵਿੱਚ ਗੁੱਸਾ, ਉਹਦੇ ਲਈ ਇਹ ਇਕੱਠ ਸਾਰੇ ਜਿਹੜੇ ਆ ਹੋ ਰਹੇ ਨੇ ਥਾਂ ਥਾਂ ਤੇ ਆਪਣੇ ਪੰਜਾਬ ਵਿੱਚ। ਤੇ ਦੇਸ਼ ਵੇਚ ਦਿੱਤਾ ਜੀ ਜਦੋਂ ਤੋਂ ਬੀਜੇਪੀ ਦੀ ਸਰਕਾਰ ਆਈ ਆ। ਜਹਾਜ਼ ਵੇਚਤੇ, ਰੇਲ ਗੱਡੀਆਂ ਵੇਚਤੀਆਂ, ਜਿੰਨੇ ਕਮਾਈ ਵਾਲੇ ਸਾਧਨ ਸਨ ਆਪਣੇ ਦੇਸ਼ ਦੇ ਸਾਰੇ ਹੀ ਵੇਚ ਦਿੱਤੇ ਗਏ ਨੇ। ਇਸ ਕਰਕੇ ਇਸ ਵਾਰ ਰਾਹੁਲ ਗਾਂਧੀ ਜੀ ਨੂੰ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਸੀਟਾਂ ਲੈ ਕੇ ਦਿੱਤੀਆਂ। ਮੋਦੀ ਦੀ ਗੱਠ ਜੋੜ ਦੀ ਸਰਕਾਰ ਆ ਹੁਣ, ਉਹ ਤਾਂ ਕਦੋਂ ਵੀ ਗੇੜਾ ਖਾ ਸਕਦੀ ਆ। ਹੁਣ ਲੋਕ ਧਰਮ ਦੇ ਪੱਤੇ ਦੇ ਨਾਂ ਤੇ ਵੋਟਾਂ ਨਹੀਂ ਦੇਣਗੇ ਇਹਨਾਂ ਨੂੰ।
ਵਿਕਾਸ ਦੇ ਨਾਂ ਤੇ ਵੋਟਾਂ ਲਈਆਂ ਜਾਣਗੀਆਂ। ਇਹ ਬੇਨਤੀ ਹੈ ਜੀ ਸਾਡੀ, ਜੇ ਵਿਕਾਸ ਕਰਨਗੇ ਤਾਂ ਉਸ ਲੀਡਰ ਨੂੰ ਲੋਕ ਚੁਣਨਗੇ। ਹੁਣ ਜਿਹੜੇ ਲੋਕਾਂ ਨੂੰ ਕਹਿੰਦੇ ਸੀ ਧਰਮ ਨੂੰ ਖਤਰਾ ਜੀ, ਅਸੀਂ ਹਿੰਦੂ ਰਾਸ਼ਟਰ ਬਣਾ ਦਿਆਂਗੇ, ਉਹ ਲੋਕ ਨਹੀਂ ਚਾਹੁੰਦੇ। ਹਿੰਦੂ ਵੀ ਚਾਹੁੰਦੇ ਆ ਵੀ ਸਾਡੇ ਮੁਲਕ 'ਚ ਵਿਕਾਸ ਹੋਣਾ ਚਾਹੀਦਾ, ਮਜ਼ਦੂਰ ਵੀ, ਜ਼ਿਮੀਂਦਾਰ, ਕਿਸਾਨ ਤੇ ਛੋਟਾ ਦੁਕਾਨਦਾਰ ਬਚਣਾ ਚਾਹੀਦਾ। ਜੇ ਇਹਨਾਂ ਨੇ ਮੌਲ ਲਿਆਂਦੇ, ਕਾਰਪੋਰੇਟ ਘਰਾਣੇ, ਸ਼ਾਹੂਕਾਰ ਆ ਗਏ, ਸਾਨੂੰ ਤਾਂ ਛੋਟੇ ਲੋਕਾਂ ਨੂੰ ਹੀ ਖਤਮ ਕਰ ਦੇਣਗੇ ਜੀ। ਇਹ ਇਹਨਾਂ ਦੀਆਂ ਨੀਤੀਆਂ ਨੇ ਮਾੜੀਆਂ।
ਠੀਕ ਹੈ ਸਰ, ਜੋ ਮਤਲਬ ਤੁਸੀਂ ਇਹ ਰੋਸ ਪ੍ਰਦਰਸ਼ਨ ਕੀਤਾ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੀਤਾ ਹੈ ਤੇ ਜਿਹੜਾ ਤੁਹਾਡਾ ਤੁਸੀਂ ਇਹ ਜੋ ਗੱਲਬਾਤ ਹੈ ਰਾਸ਼ਟਰੀ ਪੱਧਰ ਤੱਕ ਅੱਗੇ ਪਹੁੰਚਾਓਗੇ?
ਹਾਂਜੀ ਹਾਂਜੀ, ਸਾਰੇ ਪਾਤੜਾਂ ਵਿੱਚ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ। ਦਰਬਾਰਾ ਸਿੰਘ ਜੀ ਸਾਡੇ ਹਲਕਾ ਦੇ ਇੰਚਾਰਜ ਨੇ, ਬਹੁਤ ਮਿਹਨਤੀ ਤੇ ਹਰ ਵਰਕਰ ਦੇ ਨਾਲ ਜੁੜ ਕੇ ਰਹਿੰਦੇ ਨੇ। ਹਰ ਵਰਕਰ ਨੂੰ ਸੁਨੇਹਾ ਘੱਲ ਕੇ ਉਹਨਾਂ ਅੱਜ ਘਰੋਂ ਸੱਦਿਆ ਤੇ ਸਾਰੇ ਪਾਤੜਾਂ ਵਿੱਚ ਹੀ ਅਸੀਂ ਗੇੜਾ ਕੱਢਿਆ।
ਠੀਕ ਹੈ, ਆਪਣੇ ਵਿੱਚ ਵੀ, ਅਹ, ਬੀਬੀਆਂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਜੀ ਆਪਣਾ?
ਆਪ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਪੂ ਅੰਬੇਡਕਰ ਵਾਸਤੇ ਇਹੀ ਕਹਿੰਦੇ ਆ ਵੀ ਬਹੁਤ ਗਲਤ ਕਰਿਆ ਉਹਨੇ, ਵੀ ਇਹ ਜੀ ਜਿਹੜੀ ਵਰਤਣੀ ਚਾਹੀਦੀ ਕਿਸੇ ਵਾਸਤੇ ਵੀ ਵੀ ਇਹੋ ਜਿਹੇ ਨੂੰ ਕੋਈ ਵੀ ਬਖਸ਼ੇ ਨਾ, ਵੀ ਵੱਧ ਤੋਂ ਵੱਧ ਅਸੀਂ ਇਹਦੇ ਬਾਰੇ ਗੱਲ ਚੱਕਾਂਗੇ, ਰੌਲਾ ਪਾਵਾਂਗੇ, ਵੀ ਜਿੱਥੇ ਤੱਕ ਪਹੁੰਚਾਂਗੇ ਅਸੀਂ ਜ਼ਰੂਰ ਪਹੁੰਚਾਂਗੇ।
ਆਹ ਤੁਹਾਡੀ ਮੀਡੀਆ 'ਚ ਫੋਟੋ ਆ ਜਾਊਗੀ।
ਠੀਕ ਹੈ, ਤੁਸੀਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਆਪਣੀ ਸੀਨੀਅਰ ਲੀਡਰਸ਼ਿਪ ਕਾਂਗਰਸ ਪਾਰਟੀ ਦੇ ਨਾਲ ਰਲ ਕੇ ਕੀਤਾ ਹੈ, ਤੇ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੀਤਾ ਹੈ?
ਹਾਂਜੀ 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 ਵੀ ਅਸੀਂ ਕਿੱਥੇ ਜੀ ਦਫ਼ਤਰ ਤੋਂ ਲੱਗ ਕੇ ਅਸੀਂ ਇੱਥੇ ਭਗਤ ਸਿੰਘ ਚੌਕ ਤੋਂ ਗਾਹਾਂ ਟੱਪ ਕੇ ਪਟਿਆਲਾ ਕੈਂਚੀਆਂ ਤੱਕ ਆਏ ਹਾਂ।
ਠੀਕ ਹੈ, ਤੁਸੀਂ ਪੱਧਰ ਲੈਵਲ ਤੇ ਅੰਤਰਰਾਸ਼ਟਰੀ ਲੈਵਲ ਤੱਕ ਵੀ ਇਹ ਗੱਲ ਪਹੁੰਚਾਓਗੇ ਆਪਣੀ?
ਹਾਂਜੀ ਹਾਂਜੀ, ਜ਼ਰੂਰ ਲੈ ਕੇ ਜਾਵਾਂਗੇ ਅਸੀਂ, ਜਿੱਥੇ ਤੱਕ ਪਹੁੰਚਾਂਗੇ ਰੌਲਾ ਪਾਵਾਂਗੇ, ਪੂਰੀ ਦੁਨੀਆ ਇਕੱਠੀ ਕਰਕੇ ਇਹਨਾਂ ਦਾ ਜਲੂਸ ਕੱਢਾਂਗੇ। ਇਹੋ ਜਿਹੇ ਬੰਦੇ ਨੂੰ ਸਜ਼ਾ ਵੀ ਦੇਣੀ ਚਾਹੀਦੀ ਹੈ, ਕੱਢਣਾ ਵੀ ਚਾਹੀਦਾ ਇਹੀ।
ਠੀਕ ਹੈ, ਆ ਇਹਨਾਂ ਦੇ ਬੀਬੀਆਂ ਦਾ ਕਹਿਣਾ ਵੀ ਇਹੀ ਹੈ ਵੀ ਜੋ ਵੀ ਚਾਹੇ ਕੋਈ ਵੀ ਇਨਸਾਨ ਹੈ ਜੋ ਡਾਕਟਰ ਅੰਬੇਡਕਰ ਬਾਰੇ ਜਾਂ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਬਾਰੇ ਜੋ ਗਲਤ ਸ਼ਬਦਾਵਲੀ ਯੂਜ਼ ਕੀਤਾ ਕਰੇਗਾ ਤੇ ਉਹਨਾਂ ਦੇ ਖਿਲਾਫ ਇਹ ਇਦਾਂ ਹੀ ਨਾਅਰੇਬਾਜ਼ੀ ਤੇ ਰੋਡ ਪ੍ਰਦਰਸ਼ਨ ਕੀਤਾ ਜਾਵੇਗਾ।
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਦੇਖੀ।